ਅਸਲਾਮੁਅਲੈਕਮ ਵੀਰੋ, ਕੀ ਹਾਲ ਹੈ?
ਅਸਲਾਮੁਅਲੈਕੁਮ।
ਉਮੀਦ ਕਰਨਾ ਤੁਸੀਂ ਸਾਰੇ ਵਧੀਆ ਹੋਵੋਗੇ। ਸੰਤ ਮਸਕੀਨ ਜੀ ਬਹੁਤ ਵੱਡੇ ਗਿਆਨੀ ਤੇ ਵਿਦਵਾਨ ਹੈ। ਇਹਨਾਂ ਨੂੰ ਸਿਰਫ ਲਹਿੰਦੇ ਚੜ੍ਹਦੇ ਪੰਜਾਬ ਦੇ ਲੋਕ ਹੀ ਨਹੀਂ ਸੁਣਦੇ, ਬਲਕਿ ਲਹਿੰਦੇ ਪੰਜਾਬ ਪਾਕਿਸਤਾਨ ਦੇ ਲੋਕ ਵੀ ਬਹੁਤ ਸੁਣਦੇ ਤੇ ਬਹੁਤ ਹੀ ਇਹਨਾਂ ਨਾਲ ਪਿਆਰ ਕਰਦੇ ਹੈ। ਇਸੇ ਤਰ੍ਹਾਂ ਦੀ ਅੱਜ ਦੀ ਵੀਡੀਓ ਹੈ, ਜਿਹਦੇ ਵਿੱਚ ਇੱਕ ਸੂਫੀ ਪਾਕਿਸਤਾਨੀ ਬਜ਼ੁਰਗ ਜਿਹੜਾ ਕਿ ਸੰਤ ਮਸਕੀਨ ਜੀ ਨੂੰ ਮਿਲਦੇ ਨੇ ਤੇ ਉਹਨਾਂ ਦੀ ਅੱਖਾਂ 'ਚੋਂ ਆਂਸੂ ਜਾਰੀ ਹੋ ਜਾਂਦੇ ਨੇ। ਉਹਨਾਂ ਦੀ ਅੱਖਾਂ 'ਚੋਂ ਆਂਸੂ ਕਿਉਂ ਜਾਰੀ ਹੁੰਦੇ ਨੇ ਤੇ ਨਾਲ ਹੀ ਨਾਲ ਸੰਤ ਮਸਕੀਨ ਜੀ ਨੂੰ ਕੀ ਤੋਹਫਾ ਦਿੰਦੇ ਆ, ਇਸ ਦੇ ਬਾਰੇ ਵੀ ਆਪਾਂ ਅੱਜ ਦੀ ਕਥਾ 'ਚ ਜਾਣਾਂਗੇ। ਅੱਜ ਦੀ ਕਥਾ ਬਹੁਤ ਹੀ ਖੂਬਸੂਰਤ ਹੈ ਤੇ ਬਹੁਤ ਵਧੀਆ ਵਾ। ਤੇ ਕਥਾ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ, ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਤੇ ਆਪਾਂ ਚੱਲ ਕੇ ਦੇਖਦੇ ਹਾਂ ਅੱਜ ਦੀ ਕਥਾ।
ਤੂੰ ਤੂੰ।
ਸਮਾਂ ਮੇਰੇ ਮੇਰੇ ਨਾਲ ਜੋ ਬੀਤੀ। ਸ਼੍ਰੀ ਗੁਰੂ ਸਿੰਘ ਸਭਾ ਤਹਿਰਾਨ, ਈਰਾਨ ਵਿੱਚ ਦਾਸ ਹਰ ਸਾਲ ਜਾਂਦਾ ਰਿਹਾ ਹੈ ਪੰਦਰਾਂ ਦਿਨਾਂ ਲਈ। ਭਾਈ ਮੱਖਣ ਸਿੰਘ ਥੋੜੇ ਦਿਨ ਹੋਏ ਨੇ ਇੱਥੇ ਹੀ ਗੁਜ਼ਰ ਗਏ ਨੇ। ਪੰਜਾਹ ਸਾਲ ਉਹਨਾਂ ਨੇ ਮਹਾਰਾਜ ਦੇ ਅਸਥਾਨ ਦੀ ਸੇਵਾ ਕੀਤੀ, ਭਾਵੇਂ ਉਹਨਾਂ ਦੀ ਸਪੇਅਰ ਪਾਰਟ ਦੀ ਆਪਣੀ ਦੁਕਾਨ ਸੀ, ਪਰ ਸ਼ੌਕੀਆ ਤੌਰ ਤੇ ਅੰਦਰੂਨੀ ਲਗਨ ਕਰਕੇ ਚਾਰ ਵਜੇ ਉਹਨਾਂ ਨੇ ਆ ਕੇ ਪ੍ਰਕਾਸ਼ ਕਰਨਾ, ਸ਼ਾਮੀ ਉਹਨਾਂ ਨੇ ਰਹਿਰਾਸ ਪੜ੍ਹਨੀ, ਸੁਖਾਸਣ ਉਹਨਾਂ ਨੇ ਕਰਨਾ, ਕੜਾਹ ਪ੍ਰਸ਼ਾਦ ਦੀ ਦੇਗ ਉਹਨਾਂ ਨੇ ਬਣਾਣੀ, ਵੰਡਣੀ ਉਹਨਾਂ ਨੇ, ਅਰਦਾਸ ਉਹਨਾਂ ਨੇ ਕਰਨੀ। ਪ੍ਰੋਫੈਸ਼ਨਲ ਨਹੀਂ ਸਨ, ਪਰ ਫਿਰ ਵੀ ਸਾਰੀ ਸੇਵਾ ਪੰਜਾਹ ਸਾਲ ਕੀਤੀ। ਸ਼੍ਰੀ ਗੁਰੂ ਸਿੰਘ ਸਭਾ ਵਿੱਚ ਪੰਦਰਾਂ ਵੀਹ ਮੁਸਲਮਾਨ ਵੀ ਆਉਂਦੇ ਸਨ, ਰੋਜ਼ ਆਉਂਦੇ ਸਨ। ਦਾਸ ਪਿੱਛੋਂ ਫਰੰਟੀਅਰ ਤੋਂ ਆਇਆ ਹੈ, ਐਸਾ ਕੋਈ ਗੁਰਦੁਆਰਾ ਨਹੀਂ ਆਉਂਦਾ ਸੀ ਜਿੱਥੇ ਦਸ ਵੀਹ ਮੁਸਲਮਾਨ ਨਾ ਬੈਠਣ। ਅੱਧੇ ਤੋਂ ਜ਼ਿਆਦਾ ਹਿੰਦੂ ਹੁੰਦੇ ਸਨ, ਦਸ ਵੀਹ ਮੁਸਲਮਾਨ ਹੁੰਦੇ ਸਨ, ਕੇਸਾਧਾਰੀ ਚਾਲੀ ਫੀਸਦੀ ਹੁੰਦੇ ਸਨ। ਡਿਸਟ੍ਰਿਕਟ ਬੰਨੂ, ਪਿਸ਼ੌਰ, ਕੋਹਾਟ, ਡੇਰਾ ਇਸਮਾਇਲ ਖਾਨ, ਹਜ਼ਾਰਾ, ਮਰਦਾਨ, ਉਸ ਪਾਸੇ ਹੀ ਕੁਝ ਸੀ। ਆਉਂਦੇ ਸਨ ਮੁਸਲਮਾਨ। ਕੁਝ ਮੁਸਲਮਾਨ ਮੰਗ ਵੀ ਕਰਦੇ ਸਨ, ਕਬੀਰ ਦੇ ਸ਼ਲੋਕ ਸੁਣਾਓ, ਫਰੀਦ ਦੇ ਬੋਲ ਸੁਣਾਓ।
ਰਾਗੀਆਂ ਨੂੰ ਕਹਿੰਦੇ ਸਨ, ਕੀਰਤਨੀਆਂ ਨੂੰ ਕਹਿੰਦੇ ਸਨ। ਔਰ ਮੈਨੂੰ ਅਜੇ ਤੱਕ ਵੀ ਯਾਦ ਹੈ, ਮਸਤੀ 'ਚ ਝੂਮਦੇ ਮੁਸਲਮਾਨ ਗੁਰਦੁਆਰਿਆਂ 'ਚ ਬੈਠੇ ਹੁੰਦੇ ਸਨ, ਮਸਤੀ 'ਚ ਝੂਮਦੇ ਹੋਏ ਸਹਿਜਧਾਰੀ ਬੈਠੇ ਹੁੰਦੇ ਸਨ। ਸਹਿਜਧਾਰੀ ਉਹਨਾਂ ਨੂੰ ਕਹਿੰਦੇ ਸਨ ਜੋ ਹੈਗੇ ਤੇ ਹਿੰਦੂ, ਲੇਕਿਨ ਇਸ਼ਟ ਬਣਾ ਬੈਠੇ ਗੁਰੂ ਨਾਨਕ। ਕੇਸ ਰੱਖ ਕੇ ਤੇ ਫਿਰ ਕਟਾ ਕੇ ਬੈਠੇ ਨੇ। ਗੁਸਤਾਖੀ ਮਾਫ, ਸਹਿਜਧਾਰੀ ਨਹੀਂ, ਇਹਨਾਂ ਨੂੰ ਪਤਿਤ ਕਹਿੰਦੇ ਨੇ। ਮਾਫ ਕਰ ਦੇਣਾ ਮੈਨੂੰ, ਮੈਂ ਇੱਕ ਦਫਾ ਫਿਰ ਮਾਫੀ ਮੰਗਾਂ, ਇਹਨਾਂ ਨੂੰ ਸਹਿਜਧਾਰੀ ਨਹੀਂ ਕਹਿੰਦੇ। ਹਿੰਦੂ ਨੇ, ਹਿੰਦੂਆਂ 'ਚ ਹੀ ਸਿੱਖ ਬਣੇ, ਸਾਰੇ ਹਿੰਦੂਆਂ 'ਚ ਹੀ ਬਣੇ ਨੇ। ਗੁਰੂ ਨਾਨਕ ਦੀ ਬਾਣੀ ਤੋਂ ਪ੍ਰਭਾਵਿਤ ਹੋ ਗਏ, ਗੁਰਦੁਆਰੇ ਆਉਣ ਲੱਗ ਪਏ, ਇਸ਼ਟ ਮੰਨ ਬੈਠੇ ਗੁਰੂ ਨਾਨਕ ਨੂੰ, ਸਹਿਜਧਾਰੀ ਨੇ। ਕਿਸੇ ਦਿਨ ਪ੍ਰਭਾਵਿਤ ਹੋ ਕੇ ਫਿਰ ਕੇਸਾਧਾਰੀ ਵੀ ਹੋ ਜਾਣਗੇ, ਸਿੰਘ ਹੋ ਜਾਣਗੇ। ਸਿੱਖ ਤੇ ਹੈ ਨਹੀਂ, ਜੋ ਗੁਰੂ ਨਾਨਕ ਨੂੰ ਮੰਨਦਾ ਸਿੱਖ ਤੇ ਹਨ, ਸਿੱਖੀ ਸਿੱਖਿਆ ਗੁਰ ਵਿਚਾਰ। ਖੈਰ, ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਉੱਥੇ ਦਸ ਪੰਦਰਾਂ ਮੁਸਲਮਾਨ ਵੀ ਆਂਦੇ ਸਨ। ਮੇਰੇ ਪੁੱਛਣ ਦੇ ਵਿੱਚ ਦੱਸਿਆ ਮੈਨੂੰ ਦੋ ਚਾਰ ਸੱਜਣਾ ਨੇ, ਦੁਬਈ ਦੇ ਵਿੱਚ ਅਜੇ ਵੀ ਆਂਦੇ ਨੇ। ਭਾਵੇਂ ਇਸਲਾਮੀ ਹਕੂਮਤ ਬਣ ਗਈ ਇੱਥੇ, ਬੜੀ ਕੱਟੜ ਹਕੂਮਤ ਬਣ ਗਈ ਹੈ, ਲੇਕਿਨ ਫਿਰ ਵੀ ਕੁਝ ਮੁਸਲਮਾਨ ਗੁਰਦੁਆਰੇ ਆਉਂਦੇ ਨੇ। ਇੱਕ ਮੁਸਲਮਾਨ ਤੇ ਉੱਥੇ ਕੀਰਤਨ ਵੀ ਕਰਦਾ ਸੀ, ਇਹ ਵੀ ਮੈਂ ਅਰਜ਼ ਕਰਾਂ, ਉਹਨੇ ਸਿੱਖ ਲਿਆ ਸੀ, ਝੂਮ ਝੂਮ ਕੇ ਕਰਦਾ ਸੀ, ਮਸਤੀ ਚ ਕਰਦਾ ਸੀ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਪੰਦਰਾਂ ਦਿਨ ਬਾਅਦ ਕਥਾ ਦੀ ਸਮਾਪਤੀ ਤੇ ਜਿਉਂ ਮੈਂ ਭਾਰਤ ਵਾਪਸ ਆਣਾ ਸੀ, ਇੱਕ ਸੂਫੀ ਫਕੀਰ ਵੀ ਸੁਣਨ ਲਈ ਆਂਦਾ ਸੀ। ਬਾਹਰ ਕਿਤੇ ਸ਼ਹਿਰ ਤੋਂ ਬਾਹਰ, ਤਹਿਰਾਨ ਬਾਹਰ ਇੱਕ ਕੁਟੀਆ ਚ ਰਹਿੰਦਾ ਸੀ। ਢਾਈ ਮੀਲ ਦਾ ਸਫ਼ਰ ਪੈਦਲ ਚੱਲ ਕੇ ਆਉਂਦਾ ਸੀ, ਪੈਦਲ ਹੀ ਵਾਪਸ ਜਾਂਦਾ ਸੀ। ਰਸਤੇ 'ਚ ਆਂਦਾ ਹੋਇਆ ਕੋਈ ਸਿੰਘ ਦੇਖ ਲਵੇ ਤੇ ਗੱਡੀ 'ਚ ਬਿਠਾ ਲੈਂਦਾ ਸੀ, ਨਹੀਂ ਤੇ ਪੰਜ ਮੀਲ ਦੀ ਯਾਤਰਾ ਉਹ ਰੋਜ਼ ਪੈਦਲ ਕਰਦਾ ਸੀ। ਸਵੇਰੇ ਚੱਲ ਪੈਂਦਾ ਸੀ, ਗੁਰਦੁਆਰੇ ਆਣਾ, ਫਿਰ ਵਾਪਸ ਪੈਦਲ ਹੀ ਜਾਂਦਾ ਸੀ। ਉਹਨੇ ਭੇਟਾ ਵਜੋਂ ਮੇਰੇ ਅੱਗੋਂ ਇੱਕ ਮਾਲਾ ਰੱਖ ਦਿੱਤੀ। ਮਾਲਾ ਨੂੰ ਉਹ ਤਸਬੀਹ ਕਹਿੰਦੇ ਨੇ। ਸਮਾਪਤੀ ਤੋਂ ਬਾਅਦ ਉਸ ਫਕੀਰ ਨੂੰ ਮੈਂ ਕਿਹਾ, ਮੈਂ ਰੱਖ ਲੈ ਤੂੰ। ਮੈਂ ਕਿਹਾ ਮਾਲਾ ਇੰਡੀਆ 'ਚ ਬਹੁਤ ਮਿਲਦੀਆਂ ਨੇ, ਹਿੰਦੁਸਤਾਨ 'ਚ ਬਹੁਤ ਮਿਲਦੀਆਂ ਨੇ, ਲੈ ਲਿਆਂਗਾ, ਕਿਉਂਕਿ ਉਸ ਦੀ ਹਾਲਤ ਮੈਂ ਦੇਖੀ ਸੀ। ਮੈਂ ਕਿਹਾ ਤੁਸੀਂ ਰੱਖੋ, ਫਿਰ ਤੁਹਾਨੂੰ ਹੋਰ ਕਦੇ ਖਰੀਦਣੀ ਪਏਗੀ, ਰੱਖੋ। ਮੈਨੂੰ ਕਹਿਣ ਲੱਗੇ ਤੁਸੀਂ ਸਿੰਘਾਂ ਨੂੰ ਤੇ ਨਹੀਂ ਆਖਿਆ, ਜੋ ਨਜ਼ਰਾਨਾ ਦਿੱਤਾ ਲੈ ਲਿਆ, ਮੈਂ ਇੱਕ ਗਰੀਬ ਨੇ ਇਹ ਮਾਲਾ ਭੇਟ ਕੀਤੀ ਹੈ, ਮੈਨੂੰ ਵਾਪਸ ਕਰ ਦਿਓ, ਮੇਰੀ ਤੋਹੀਨ ਹੈ। ਉਹਦੀ ਅੱਖਾਂ ਭਰ ਆਈਆਂ। ਮੈਂ ਤੇ ਨਜ਼ਰਾਨਾ ਭੇਟ ਕੀਤਾ ਹੈ, ਔਰ ਨਜ਼ਰਾਨਾ ਭੇਟ ਕੀਤਾ ਹੈ ਕਿ ਮੈਂ ਤੁਹਾਨੂੰ ਸੁਣਦਾ ਰਿਹਾ।
ਇਹ ਤੁਹਾਨੂੰ ਕਬੂਲ ਨਹੀਂ, ਮੈਨੂੰ ਬਹੁਤ ਚੋਟ ਲੱਗੇਗੀ। ਮੈਂ ਰੱਖ ਲਈ ਉਹ ਮਾਲਾ, ਮੈਂ ਰੱਖ ਲਈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਗਾਲਬਨ ਇਹ ਘਟਨਾ ਸੰਨ ਚੁਹੱਤਰ ਦੀ ਹੋਵੇਗੀ।
ਸੋ
ਅੱਸੀ ਇਕਾਸੀ ਤੱਕ ਉਹ ਮਾਲਾ ਮੇਰੇ ਕੋਲ ਰਹੀ ਹੈ। ਦੋ ਦਫਾ ਮੇਰੇ ਕੋਲ ਟ੍ਰੇਨ ਦੇ ਚ ਰਹਿ ਗਈ ਸੀ, ਯਾਤਰੀਆਂ ਨੇ ਘਰ ਦੇ ਚ ਪਹੁੰਚਾਈ। ਤੇ ਮੈਂ ਉਹਨਾਂ ਨੂੰ ਕਿਹਾ, ਪੰਜ ਦਸ ਰੁਪਏ ਦੀ ਮਾਲਾ ਸੀ, ਤੁਸੀਂ ਸੈਂਕੜੇ ਰੁਪਏ ਕਿਰਾਇਆ ਖਰਚ ਕੇ ਅਲਵਰ ਆਏ ਹੋ, ਐਵੇਂ ਖੇਚਲ ਕੀਤੀ। ਕਹਿੰਦੇ ਕਿ ਨਹੀਂ, ਤੁਹਾਡੇ ਹੱਥ 'ਚ ਦੇਖੀ ਸੀ, ਫਿਰ ਜ਼ਮੀਰ ਨਹੀਂ ਮੰਨੀ ਵੀ ਪਹੁੰਚਾਈਏ। ਦੋ ਚਾਰ ਦਫਾ ਗੁਰਦੁਆਰਿਆਂ 'ਚ ਵੀ ਖੋ ਗਈ, ਮੈਨੂੰ ਮਿਲ ਗਈ। ਖਾਸ ਜਿਹੜੀ ਘਟਨਾ ਮੈਂ ਤੁਹਾਨੂੰ ਸਰਵਣ ਕਰਾਉਣ ਲੱਗਾ, ਹੈਰਾਨ ਹੋਵੋਗੇ। ਕਾਨਪੁਰ ਦਾਸ ਹਰ ਸਾਲ ਗਾਲਬਨ ਚਾਲੀ ਪੈਂਤਾਲੀ ਸਾਲ ਤੋਂ ਨੌ ਦਸ ਫਰਵਰੀ ਤੋਂ ਲੈ ਕੇ ਉੱਨੀ ਵੀਹ ਫਰਵਰੀ ਤੱਕ ਦਸ ਦਿਨ ਕਥਾ ਕਰਦਾ ਹੈ। ਚਾਲੀ ਪੈਂਤਾਲੀ ਸਾਲ ਮੈਨੂੰ ਹੋ ਗਏ, ਮੇਰਾ ਨਾਗਾ ਨਹੀਂ ਪਿਆ। ਲਖਨਊ ਵਿੱਚ ਦਾਸ ਦੀ ਕੁੜਮਾਚਾਰੀਆ ਸਰਦਾਰ ਪੂਰਨ ਸਿੰਘ ਜੀ ਜੈਵਲਰਸ, ਉਹਨਾਂ ਦੀ ਪੋਤੀ ਦਾਸ ਦੇ ਛੋਟੇ ਬੱਚੇ ਨੂੰ ਵਿਆਹੀ ਹੋਈ ਹੈ। ਉਹ ਕਥਾ ਸੁਣਨ ਦੇ ਬੜੇ ਸ਼ੌਕੀਨ, ਸ਼ਾਮ ਨੂੰ ਆ ਜਾਇਆ ਕਰਦੇ ਸਨ, ਪੈਂਤਾਲੀ ਮੀਲ ਹੈ ਉੱਥੋਂ। ਰਾਤ ਰਹਿ ਕੇ ਮੇਰੇ ਕੋਲ ਸਵੇਰੇ ਚਲੇ ਜਾਇਆ ਕਰਦੇ ਸੀ, ਡੇਲੀ ਅਪ ਡਾਊਨ ਕਰਦੇ ਸਨ। ਇੱਕ ਦਿਨ ਸਿਰਾਣੇ ਪਈ ਹੋਈ ਮਾਲਾ ਦੇਖ ਕੇ ਮੈਨੂੰ ਕਹਿਣ ਲੱਗਾ, ਗਿਆਨੀ ਅਨੂਪ ਸਿੰਘ ਵੀ ਸ਼ਾਇਦ ਉਹਨਾਂ ਦਿਨਾਂ 'ਚ ਮੇਰੇ ਨਾਲ ਸਨ, ਤਾਂ ਹੀ ਮੁਸਕਰਾ ਰਹੇ। ਉਹ ਮੈਨੂੰ ਕਹਿਣ ਲੱਗੇ, ਇਹ ਮਾਲਾ ਮੈਂ ਲਖਨਊ ਲੈ ਜਾਣੀ ਹੈ, ਸ਼ਾਮੀ ਵਾਪਸ ਲੈ ਆਵਾਂਗਾ। ਮੈਂ ਚੁੱਕ ਕੇ ਦੇ ਦਿੱਤੀ। ਮੈਂ ਕਿਹਾ, ਵਾਪਸ ਕਾਹਨੂੰ ਲਿਆਣੀ, ਰੱਖੋ ਤੁਸੀਂ, ਰੱਖੋ, ਵਾਪਸ ਕੀ ਲਿਆਣੀ, ਤੁਹਾਨੂੰ ਚੰਗੀ ਲੱਗੇ ਰੱਖ ਲਓ। ਮੈਨੂੰ ਕਹਿਣ ਲੱਗੇ, ਮਸਕੀਨ ਜੀ ਮੈਂ ਰੱਖਣੀ ਕੋਈ ਨਹੀਂ, ਸ਼ਾਮੀ ਮੈਂ ਲੈ ਆਵਾਂਗਾ, ਮੈਂ ਦੇਖਣੀ ਹੈ। ਖੈਰ ਸਮਾਪਤੀ ਮੈਂ ਕਰਨ ਲੱਗਾ, ਲੈ ਗਏ। ਜਦ ਸ਼ਾਮੀ ਆਏ ਤੇ ਮੈਨੂੰ ਕਹਿਣ ਲੱਗੇ, ਪੁਖਰਾਜ ਹੈ ਇਹ, ਇੱਕ ਇੱਕ ਮਣਕਾ ਦਸ ਬਾਰਾਂ ਹਜ਼ਾਰ ਦਾ, ਤੁਸੀਂ ਇੱਧਰ ਸੁੱਟ ਦਿੰਦੇ ਹੋ, ਇੱਧਰ ਸੁੱਟ ਦਿੰਦੇ ਹੋ। ਮੈਂ ਕਦੀ ਸੁਪਨੇ 'ਚ ਵੀ ਨਹੀਂ ਸੋਚ ਸਕਦਾ ਸੀ ਕਿ ਉਹ ਫਕੀਰ ਜਿਹਦੇ ਕੱਪੜੇ ਪਾਟੇ ਹੋਏ ਨੇ ਮੈਨੂੰ ਪੁਖਰਾਜ ਦੀ ਮਾਲਾ ਦੇਵੇਗਾ। ਉਹਨਾਂ ਨੇ ਕਿਹਾ, ਪੁਖਰਾਜ ਹੈ, ਸੰਭਾਲ ਕੇ ਰੱਖਣਾ। ਸੰਭਾਲ ਕੇ ਮੈਂ ਕੀ ਰੱਖਾਂ, ਉਸੇ ਰਾਤ ਹੀ ਖੋ ਗਈ, ਅਜੇ ਤੱਕ ਨਹੀਂ ਮਿਲੀ, ਖੋ ਗਈ।
ਕਿਸੇ ਨੂੰ ਪਤਾ ਲੱਗ ਗਿਆ ਹੋਵੇਗਾ।
ਸਾਰਿਆਂ ਨੂੰ ਪਤਾ ਚੱਲ ਗਿਆ ਪੁਖਰਾਜ ਕੀਮਤੀ ਹੈ। ਸਮਝ ਹੈ ਤੇ ਪੁਖਰਾਜ ਪੁਖਰਾਜ ਹੈ, ਵਰਨਾ ਨਹੀਂ ਹੈ। ਸਮਝ ਹੈ ਤੇ ਹੀਰਾ ਹੀਰਾ ਹੈ, ਵਰਨਾ ਨਹੀਂ ਹੈ। ਸਮਝ ਹੈ ਤੇ ਸੋਨਾ ਸੋਨਾ ਹੈ, ਵਰਨਾ ਨਹੀਂ ਹੈ। ਸਮਝ ਹੈ ਤੇ ਪ੍ਰਮਾਤਮਾ ਪਰਮਾਤਮਾ ਹੈ, ਵਰਨਾ ਨਹੀਂ ਹੈ। ਸਮਝ ਹੈ ਤੇ ਗੁਰੂ ਗੁਰੂ ਹੈ, ਵਰਨਾ ਨਹੀਂ।
ਕੀ ਬਾਤ।
ਹੇ ਪ੍ਰਭੂ, ਤੂੰ ਮੇਰੀ ਸਮਝ ਤੋਂ ਦੂਰ ਹੈ। ਜਦ ਤੂੰ ਮੇਰੀ ਸਮਝ 'ਚ ਨਹੀਂ ਹੈ ਤਾਂ ਮੇਰੇ ਚੇਤੇ 'ਚ ਕਿਸ ਤਰ੍ਹਾਂ ਆਵੇਂਗਾ, ਕਿਵੇਂ ਹੋਵੇਗਾ?
ਬਸ ਇੱਕ ਨੁਕਤਾ ਕਹਿ ਕੇ ਹੁਣ ਮੈਂ ਸਮਾਪਤੀ ਕਰਦਾ। ਕਿਆ ਪਰਮਾਤਮਾ ਸਮਝ ਦੇ ਚ ਆ ਜਾਂਦਾ ਹੈ? ਆ ਜਾਂਦਾ ਹੈ। ਦੂਜਾ ਨੁਕਤਾ ਬਿਆਨ ਕਰਨ ਲੱਗਾ। ਅਗਰ ਉਹ ਸਮਝ ਦੇ ਚ ਆ ਜਾਂਦਾ ਹੈ ਤਾਂ ਉਹ ਪਰਮਾਤਮਾ ਮੇਰੀ ਸਮਝ ਤੋਂ ਵੱਡਾ ਨਹੀਂ ਹੋ ਸਕਦਾ, ਫਿਰ ਮੇਰੀ ਸਮਝ ਵੱਡੀ ਹੈ। ਤੂੰ ਸਮਰੱਥ ਵਡਾ ਮੇਰੀ ਮਤ ਥੋਰੀ ਰਾਮ। ਪਿਆਲਾ ਕਿਤਨਾ ਹੀ ਵੱਡਾ ਕਿਉਂ ਨਾ ਹੋਵੇ, ਸਾਗਰ ਉਸ ਦੇ ਚ ਨਹੀਂ ਆ ਸਕਦਾ। ਸਮਝ ਕਿਤਨੀ ਵੱਡੀ ਕਿਉਂ ਨਾ ਹੋਵੇ, ਪਰਮਾਤਮਾ ਨੂੰ ਨਹੀਂ ਸਮਝ ਸਕਦੀ। ਤੁਸੀਂ ਆਖੋਗੇ ਫਿਰ ਮੈਂ ਇਹ ਕਿਉਂ ਕਿਹਾ? ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਹੈ। ਜੋ ਮੇਰੇ ਚੇਤੇ ਦੇ ਚ ਨਹੀਂ, ਨਹੀਂ ਹੈ। ਇਕਾਗਰਤਾ ਬਖਸ਼ਣੀ। ਫਿਰ ਮੈਂ ਇਹ ਕਿਉਂ ਕਹਿ ਰਿਹਾ? ਸਮਝ ਸਮਝ ਕੇ ਇਹ ਸਮਝ ਮਿਲਦੀ ਹੈ ਕਿ ਹੇ ਪ੍ਰਭੂ, ਮੈਂ ਤੈਨੂੰ ਨਹੀਂ ਸਮਝ ਸਕਦਾ। ਕਿਉਂ? ਤੂੰ ਮੇਰੀ ਸਮਝ ਤੋਂ ਵੱਡਾ ਹੈ, ਬਹੁਤ ਵੱਡਾ, ਬਹੁਤ ਵੱਡਾ। ਹਿਰਦਾ ਇਤਨਾ ਪ੍ਰਭਾਵਿਤ ਹੋ ਜਾਂਦਾ ਹੈ, ਰੋਮ ਰੋਮ ਯਾਦ ਕਰਨ ਲੱਗ ਪੈਂਦਾ, ਰਸਨਾ ਉਹਦਾ ਨਾਮ ਜਪਣ ਲੱਗ ਪੈਂਦੀ ਹੈ, ਮਨ ਉਸ ਵਿੱਚ ਲੀਨ ਹੋ ਜਾਂਦਾ ਹੈ। ਸਮਝ ਸਮਝ ਕੇ ਇਹ ਸਮਝ ਮਿਲਦੀ ਹੈ ਕਿ ਮੈਂ ਤੈਨੂੰ ਨਹੀਂ ਸਮਝ ਸਕਦਾ, ਨਹੀਂ ਸਮਝ ਸਕਦਾ। ਤੂੰ ਸਮਰੱਥ ਵਡਾ ਮੇਰੀ ਮਤ ਥੋਰੀ ਰਾਮ। ਅਗਰ ਕੋਈ ਕਹੇ ਮੈਂ ਜਾਣ ਲਿਆ, ਮੈਂ ਸਮਝ ਸਕਦਾ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਸੋਈ ਅਜਾਨ ਕਹੇ ਮੈਂ ਜਾਣਿਆ, ਜਾਣਨਹਾਰ ਨਾ ਛਾਨਾ। ਫਰੀਦ ਜੋ ਕਹਿ ਰਹੇ ਨੇ, ਇਹ ਕਹਿ ਰਹੇ ਨੇ, ਹੇ ਖੁਦਾ ਤੂੰ ਮੇਰੀ ਸਮਝ ਤੋਂ ਦੂਰ ਹੈ, ਹੇ ਖੁਦਾ ਤੂੰ ਮੇਰੇ ਚੇਤੇ ਤੋਂ ਦੂਰ ਹੈ, ਮੇਰੀ ਯਾਦ ਤੇਰੇ ਤੱਕ ਨਹੀਂ ਪਹੁੰਚਦੀ। ਅਮੀਰ ਖੁਸਰੋ ਦਿੱਲੀ ਵਿੱਚ ਹੋਇਆ, ਹਜ਼ਰਤ ਨਿਜ਼ਾਮੁਦੀਨ ਦਾ ਚੇਲਾ, ਜਿਹਨੇ ਉਰਦੂ ਭਾਸ਼ਾ ਨੂੰ ਜਨਮ ਦਿੱਤਾ ਔਰ ਜਿਸਨੇ ਕਵਾਲੀ ਸੰਗੀਤ ਨੂੰ ਜਨਮ ਦਿੱਤਾ। ਇਸ ਤੋਂ ਪਹਿਲੇ ਕਵਾਲੀ ਸੰਗੀਤ ਨਹੀਂ ਸੀ। ਅਮੀਰ ਖੁਸਰੋ ਉਹ ਕਹਿੰਦਾ ਹੈ, ਅਬ ਤੋ ਯਾਦ ਰਫਤਗਾਂ ਕੀ ਵੀ ਪਹੁੰਚ ਨਹੀਂ, ਦੋਸਤੋਂ ਨੇ ਕਿਤਨੀ ਦੂਰ ਬਸਾਈ ਹੈ ਬਸਤੀਆਂ। ਐ ਮੇਰੇ ਖੁਦਾ, ਕਿਤਨੀ ਦੂਰ ਹੈ ਤੇਰੀ ਬਸਤੀ, ਮੇਰੀ ਯਾਦ ਨਹੀਂ ਪਹੁੰਚਦੀ। ਤੈਨੂੰ ਯਾਦ ਕਰਨ ਬੈਠਣਾ ਤੂੰ ਨਹੀਂ ਆਉਂਦਾ। ਯਾਦ ਪੁੱਤਰਾਂ ਤੱਕ ਪਹੁੰਚ ਜਾਂਦੀ ਹੈ, ਧਨ ਸੰਪਦਾ ਤੱਕ ਪਹੁੰਚ ਜਾਂਦੀ ਹੈ, ਪਰਿਵਾਰ ਤੱਕ ਪਹੁੰਚ ਜਾਂਦੀ ਹੈ, ਇਹ ਕਰਤਾਰ ਤੇਰੇ ਤੱਕ ਨਹੀਂ ਪਹੁੰਚਦੀ। ਇਹ ਦੋ ਦੂਰੀਆਂ ਲਾਗੂ ਹੁੰਦੀਆਂ। ਤੂੰ ਮੇਰੀ ਸਮਝ ਤੋਂ ਦੂਰ ਹੈ, ਤੂੰ ਮੇਰੇ ਚੇਤੇ ਤੋਂ ਦੂਰ ਹੈ। ਸਤਸੰਗ ਕਰਦਿਆਂ ਕਰਦਿਆਂ ਜਿਸ ਦਿਨ ਇਹ ਸਮਝ ਆ ਜਾਂਦੀ ਹੈ, ਮੇਰੀ ਸਮਝ ਤੋਂ ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਹਿਰਦਾ ਉਸ ਨੂੰ ਯਾਦ ਕਰਨ ਲੱਗ ਪੈਂਦਾ ਹੈ। ਕਤਈ ਪਰਮਾਤਮਾ ਪੂਰਾ ਸਮਝ ਦੇ ਚ ਨਹੀਂ ਆਉਂਦਾ। ਕੋਈ ਬੰਦਾ ਇਹ ਆਖੇ ਸੂਰਜ ਮੇਰੇ ਨਾਲ ਆ ਕੇ ਬੈਠੇ ਮੇਰੇ ਘਰ ਸੋਫੇ ਸੈੱਟ ਦੇ, ਜ਼ਮੀਨ ਨਾਲੋਂ ਕਰੋੜਾਂ ਗੁਣਾ ਵੱਡਾ ਤੇਰੇ ਘਰ ਆਵੇ।
ਤੇਰੇ ਨਾਲ ਬੈਠੇ, ਉਹਦੀ ਕਿਰਨ ਆ ਸਕਦੀ ਹੈ, ਉਹਦੀ ਰੋਸ਼ਨੀ ਆ ਸਕਦੀ ਹੈ, ਪਰਮਾਤਮਾ ਦੇ ਗੁਣਾਂ ਦਾ ਤੇਰੇ ਹਿਰਦੇ 'ਚ ਪ੍ਰਕਾਸ਼ ਹੋ ਸਕਦਾ ਹੈ, ਉਹਦੀ ਸ਼ਕਤੀ ਦਾ ਪ੍ਰਕਾਸ਼ ਹੋ ਸਕਦਾ ਹੈ, ਉਹਦੇ ਮਹਾਰਸ ਤੇ ਆਨੰਦ ਦਾ ਪ੍ਰਕਾਸ਼ ਹੋ ਸਕਦਾ ਹੈ। ਸਾਰਾ ਪਰਮਾਤਮਾ ਤੇਰੀ ਸਮਝ ਤੇ ਤੇਰੇ ਚੇਤੇ ਤੋਂ ਪਰੇ ਹੈ, ਪਰੇ ਹੈ, ਪਰੇ। ਸਤਿਗੁਰ ਰਹਿਮਤ ਕਰਨ, ਬਖਸ਼ਿਸ਼ ਕਰਨ, ਇਹ ਸਾਨੂੰ ਬੋਧ ਹਾਸਲ ਹੋਵੇ। ਫਿਰ ਕਿਸੇ ਵਕਤ ਨਦੀ ਨਾਵ ਸੰਜੋਗੀ ਮੇਲੇ ਹੋਏ, ਗੁਰਮਤਿ ਦੇ ਹੋਰ ਪਹਿਲੂ, ਗੁਰਬਾਣੀ ਦੇ ਹੋਰ ਪਹਿਲੂ, ਸਿਧਾਂਤਿਕ ਹੋਰ ਨੁਕਤੇ ਤੁਹਾਡੇ ਸਾਹਮਣੇ।
ਤੇ ਵੀਰੋ, ਅੱਜ ਦੀ ਕਥਾ ਬਹੁਤ ਹੀ ਖੂਬਸੂਰਤ, ਬਹੁਤ ਜ਼ਬਰਦਸਤ ਸੀ। ਦੇਖਿਆ ਕਿ ਜਦੋਂ ਸੂਫੀ ਸੰਤ ਮਸਕੀਨ ਜੀ ਜਦੋਂ ਇੱਕ ਸੂਫੀ ਬਜ਼ੁਰਗ ਜਿਹੜੇ ਕਿ ਪਾਕਿਸਤਾਨ 'ਚ ਸੀ, ਉਹਨਾਂ ਨਾਲ ਮਿਲਦੇ ਨੇ ਤੇ ਉਹ ਉਹਨਾਂ ਨੂੰ ਇੱਕ ਮਾਲਾ ਦਿੰਦੇ ਆ, ਜਿਹਨੂੰ ਅਸੀਂ ਕਿ ਤਸਬੀਹ ਕਹਿੰਦੇ ਹਾਂ ਮੁਸਲਮਾਨ। ਉਹ ਤਸਬੀਹ ਜਦੋਂ ਉਹਨਾਂ ਨੂੰ ਦਿੰਦੇ ਆ ਤੇ ਗਿਆਨੀ ਸੰਤ ਮਸਕੀਨ ਜੀ ਕਹਿੰਦੇ ਨੇ ਕਿ ਮੈਂ ਉਹਨਾਂ ਬਜ਼ੁਰਗਾਂ ਨੂੰ ਥੋੜ੍ਹੇ ਪੈਸੇ ਦਿੰਦਾ ਵਾਂ, ਤੇ ਉਹ ਜਿਹੜੇ ਬਜ਼ੁਰਗ ਹੁੰਦੇ ਉਹ ਰੋਣ ਲੱਗ ਪੈਂਦੇ ਆ। ਤੇ ਮੈਂ ਉਹਨੂੰ ਰੋਣ ਦੀ ਵਜ੍ਹਾ ਪੁੱਛਣਾ ਕਿ ਤੁਸੀਂ ਕਿਉਂ ਰੋਂਦੇ ਹੋ? ਤੇ ਉਹ ਦੱਸਦੇ ਨੇ ਕਿ ਜਨਾਬ, ਮੈਂ ਤੁਹਾਨੂੰ ਸੁਣਨਾ ਵਾਂ, ਮੈਂ ਤੁਹਾਡੇ ਨਾਲ ਬਹੁਤ ਪਿਆਰ ਕਰਨਾ ਵਾਂ, ਇਸ ਕਰਕੇ ਮੈਂ ਤੁਹਾਡੀ ਹਰ ਕਥਾ ਸੁਣਨਾ ਹੈ ਤੇ ਮੈਨੂੰ ਬੜਾ ਮਜ਼ਾ ਆਉਂਦਾ ਵਾ, ਤੇ ਮੈਂ ਤਾਂ ਬੜੀ ਖੁਸ਼ੀ ਹੋਈ ਮੈਨੂੰ ਤੁਹਾਨੂੰ ਮਿਲ ਕੇ, ਤੇ ਮੈਂ ਇਸ ਕਰਕੇ ਤੁਹਾਨੂੰ ਮੈਂ ਤੋਹਫਾ ਦਿੱਤਾ ਵਾ, ਤੇ ਤੁਸੀਂ ਮੈਨੂੰ ਇਹਦਾ ਹਦੀਆ ਦੇ ਰਹੇ ਹੋ, ਮੈਨੂੰ ਇਸ ਕਰਕੇ ਅੱਛਾ ਨਹੀਂ ਲੱਗਾ, ਮੈਂ ਇਸ ਕਰਕੇ ਰੋਣ ਡਿਆ ਵਾਂ। ਤੇ ਫਿਰ ਗਿਆਨੀ ਜੀ ਉਹਨਾਂ ਦਾ ਦਿੱਤਾ ਹੋਇਆ ਤੋਹਫਾ ਰੱਖ ਲੈਂਦੇ ਨੇ ਸੰਤ ਮਸਕੀਨ ਜੀ। ਤੇ ਬਾਅਦ 'ਚੋਂ ਦੱਸਦੇ ਨੇ ਕਿ ਮੈਨੂੰ ਜ਼ਾਹਰੀ ਗੱਲ ਉਸ ਚੀਜ਼ ਦਾ ਪਤਾ ਨਹੀਂ ਸੀ ਕਿ ਉਹ ਕਿੱਡੀ ਕੀਮਤੀ ਹੈ ਤਸਬੀਹ। ਤੇ ਉਹ ਮਾਲਾ ਨੂੰ ਲੈ ਕੇ ਇੰਝ ਹੀ ਇੱਕ ਦੋ ਵਾਰੀ ਗੁਆਚ ਵੀ ਗਈ ਉਹਨਾਂ ਦੀ, ਲੇਕਿਨ ਉਹ ਬਾਅਦ 'ਚ ਫਿਰ ਮਿਲ ਜਾਂਦੀ ਰਹੀ। ਫਿਰ ਜਦੋਂ ਉਹਨਾਂ ਦੇ ਇੱਕ ਜਿਹੜੇ ਚਾਹੁਣ ਵਾਲੇ ਲੈ ਕੇ ਜਾਂਦੇ ਨੇ ਤੇ ਉਹ ਦੱਸਦੇ ਨੇ ਕਿ ਇਹ ਜਿਹੜੀ ਤਸਬੀਹ ਹੈ ਨਾ ਜਾਂ ਮਾਲਾ, ਇਹ ਪੁਖਰਾਜ ਦੀ ਹੈ। ਤੇ ਜਿੱਲੇ ਉਹਨਾਂ ਨੂੰ ਪਤਾ ਲੱਗਦਾ ਕਿ ਦੇਖੋ ਕਿ ਕਿੱਡਾ ਕੀਮਤੀ ਗਿਫਟ ਉਹਨਾਂ ਨੇ ਮੈਨੂੰ ਦਿੱਤਾ ਸੀ ਉਹ ਸੂਫੀ ਬਜ਼ੁਰਗ ਸਾਹਿਬ ਨੇ, ਕਿ ਇੱਕ ਪੁਖਰਾਜ ਦੀ ਉਹਨਾਂ ਨੇ ਮੈਨੂੰ ਮਾਲਾ ਦਿੱਤੀ ਸੀ, ਤਸਬੀਹ ਦਿੱਤੀ ਸੀ, ਲੇਕਿਨ ਬਾਅਦ 'ਚੋਂ ਦੱਸਦੇ ਨੇ ਸੰਤ ਮਸਕੀਨ ਜੀ ਕਿ ਉਹ ਕਿਸੇ ਨੇ ਚੋਰੀ ਕਰ ਲਈ ਹੈ। ਤੇ ਵੀਰੋ, ਇਹਦੇ ਵਿੱਚ ਇੱਕ ਸਬਕ ਹੈ ਕਿ ਜਦੋਂ ਇਨਸਾਨ ਨੂੰ ਕਿਸੇ ਚੀਜ਼ ਦਾ ਇਲਮ ਨਹੀਂ ਨਾ ਹੁੰਦਾ, ਉਹਦੇ ਵਾਸਤੇ ਉਹ ਬੇਮਾਇਨੀ ਹੈ। ਕਿ ਅਗਰ ਤੁਹਾਡੇ ਕੋਲ ਹੀਰਾ ਵੀ ਹੈ ਨਾ ਤੇ ਤੁਹਾਨੂੰ ਨਹੀਂ ਪਤਾ ਇਹ ਹੀਰਾ ਵਾ, ਤੇ ਤੁਹਾਡੇ ਵਾਸਤੇ ਉਹ ਵੱਟਾ ਹੀ ਹੈ, ਤੁਹਾਨੂੰ ਜਦੋਂ ਪਤਾ ਹੀ ਨਹੀਂ ਉਹਦੀ ਕਦਰ ਕੀਮਤ ਦਾ। ਤੇ ਇਸ ਕਰਕੇ ਅਗਰ ਤੁਹਾਨੂੰ ਜਿੰਨੀ ਦੇਰ ਤੱਕ ਕਦਰ ਕੀਮਤ ਦਾ ਨਹੀਂ ਪਤਾ ਲੱਗੇਗਾ, ਤੁਸੀਂ ਕਦੀ ਵੀ ਉਸ ਚੀਜ਼ ਦੀ ਜਿਹੜੀ ਮਾਲੀਅਤ ਹੈ ਜਾਂ ਉਹਦੀ ਅਹਿਮੀਅਤ ਹੈ, ਉਹਦਾ ਅੰਦਾਜ਼ਾ ਨਹੀਂ ਲਾ ਸਕਦੇ। ਇਸੇ ਤਰ੍ਹਾਂ ਹੀ ਸੰਤ ਮਸਕੀਨ ਜੀ ਦੱਸਦੇ ਨੇ ਕਿ ਅਗਰ ਤੁਸੀਂ ਅੱਲਾਹ ਪਾਕ ਦੀ ਜ਼ਾਤ ਵਾਹਿਗੁਰੂ ਨੂੰ ਜਾਣਦੇ ਹੋ, ਉਹ ਅੱਲਾ ਦੀ ਇਬਾਦਤ ਕਰਦੇ ਹੋ, ਤੇ ਫੇਰ ਹੀ ਤੁਸੀਂ ਅੱਲਾਹ ਪਾਕ ਨੂੰ, ਵਾਹਿਗੁਰੂ ਨੂੰ ਪਹਿਚਾਣ ਸਕਦੇ ਹੋ। ਤੇ ਅਗਰ ਤੁਸੀਂ ਗਾਫਲ ਹੋ, ਲਾਪਰਵਾਹ ਹੋਏ ਹੋ, ਦੁਨੀਆਦਾਰੀ 'ਚ ਰੁੱਝੇ ਹੋ, ਦੁਨੀਆਦਾਰੀ ਦੇ ਕੰਮਾਂ 'ਚ ਪਏ ਹੋ, ਤੇ ਤੁਸੀਂ ਅੱਲਾ ਨੂੰ ਕਿਸ ਤਰ੍ਹਾਂ ਪਛਾਣੋਗੇ? ਤੁਸੀਂ ਕਦੀ ਵੀ ਨਹੀਂ ਪਹਿਚਾਣ ਸਕਦੇ ਤੁਸੀਂ, ਕਿਉਂਕਿ ਤੁਹਾਡਾ ਦਿਲ ਤੇ ਮੁਰਦਾ ਹੋਇਆ ਪਿਆ ਵਾ, ਗਾਫਲ ਹੋਇਆ ਇਸ ਦੁਨੀਆ ਤੇ। ਵੀਰੋ, ਅੱਜ ਦੀ ਕਥਾ ਬਹੁਤ ਜ਼ਬਰਦਸਤ ਸੀ, ਮੈਨੂੰ ਤਾਂ ਬਹੁਤ ਵਧੀਆ ਲੱਗੀ। ਤੁਹਾਡਾ ਕੀ ਇਸ ਕਥਾ ਦੇ ਬਾਰੇ ਖਿਆਲ ਹੈ? ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਤੇ ਆਪਣਾ ਰੱਖਿਓ ਢੇਰ ਸਾਰਾ ਖਿਆਲ। ਰੱਬ ਰਾਖਾ।